ਪੰਜਾਬ ਜ਼ਖਮੀ ਹੋਇਆ ਹੈ, ਹਾਰਿਆ ਨਹੀਂ। ਪੰਜਾਬ ਤੇ ਪਹਿਲਾਂ ਵੀ ਬਹੁਤ ਸਾਰੀਆਂ ਮੁਸੀਬਤਾਂ ਆਈਆਂ ਨੇ ਤੇ ਉਹਨਾਂ ਮੁਸੀਬਤਾਂ ਚੋਂ ਪਾਰ ਨਿਕਲਿਆ ਪੰਜਾਬ ਤੇ ਹੁਣ ਵੀ ਨਿਕਲੂਗਾ। ਇਹ ਗੱਲ ਦਿਲਜੀਤ ਦੋਸਾਂਝ ਨੇ ਕੀਤੀ ਹੈ, ਸਿੰਗਰ ਨੇ, ਇੰਸਟਾਗ੍ਰਾਮ ਤੇ ਹਿੰਦੀ ਚ ਪਾਈ ਹੈ, ਮੈਂ ਤੁਹਾਨੂੰ ਪੰਜਾਬੀ ਚ ਦੱਸਿਆ। ਜਿੰਨੇ ਵੀ ਪੰਜਾਬ 'ਚ ਹੁਣ 19ਵਾਂ ਦਿਨ ਹੈ ਹੜ੍ਹ ਆਏ ਨੂੰ ਪੰਜਾਬ 'ਚ, ਬਹੁਤ ਸਾਰੀਆਂ ਗੱਲਾਂ ਆ ਰਹੀਆਂ ਨੇ ਜੀ, ਪੰਜਾਬ ਨਾਲ ਖੜ੍ਹੇ ਆ ਜੀ, ਪੰਜਾਬ ਆਹ ਕਰ ਦਾਂਗੇ। ਲੇਕਿਨ ਜੇ ਸਭ ਤੋਂ ਵਧੀਆ ਕਿਸੇ ਨੇ ਕਮੈਂਟ ਕੀਤਾ ਹੈ, ਕਿਸੇ ਨੇ ਐਕਸ ਕਮੈਂਟ ਕੀਤਾ ਹੈ, ਟਵੀਟ ਕੀਤਾ ਹੈ, ਇੰਸਟਾਗ੍ਰਾਮ ਤੇ ਪਾਇਆ ਹੈ, ਤਾਂ ਦੁਸਾਂਝਾਂ ਵਾਲੇ ਦਿਲਜੀਤ ਦੀ ਗੱਲ ਮੈਨੂੰ ਚੰਗੀ ਲੱਗੀ ਹੈ। ਇਹਨੇ ਪੰਜਾਬ ਦੀ ਸਾਈਕੀ ਨੂੰ ਸਹੀ ਢੰਗ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਹੈ ਅਸਲ ਪੰਜਾਬ ਦੀ ਸਾਈਕੀ। ਵੈਸੇ ਵੀ ਪੰਜਾਬੀਆਂ ਬਾਰੇ ਤਾਂ ਮੈਂ ਸਮਝਦਾ, ਬਹੁਤ ਵਾਰ ਮੈਂ ਵਰਤਿਆ ਹੈ ਪੰਜਾਬੀਆਂ ਬਾਰੇ, ਉਹ ਮੁਹੰਮਦ ਇਕਬਾਲ ਜਿਹੜਾ ਲਿਖਦੇ ਨੇ ਨਾ, ਮੈਨੂੰ ਕਦੇ ਕਦੇ ਲੱਗਦਾ ਹੁੰਦਾ ਪੰਜਾਬ ਬਾਰੇ ਹੀ ਹੈ। "तू शाहीं है, परवाज़ है काम तेरा।" ਤੂੰ ਬਾਜ਼ ਹੈ ਔਰ ਉੱਡਣਾ ਤੇਰਾ ਕੰਮ ਹੈ। "तू शाहीं है, परवाज़ है काम तेरा, सितारों से आगे जहाँ और भी हैं।" ਇਹ ਜਿਹੜੀ ਗੱਲ ਹੈ ਨਾ, ਇਹ ਸੱਚਮੁੱਚ ਹੀ ਪੰਜਾਬੀਆਂ ਤੇ ਢੁਕਦੀ ਹੈ। ਆਪਾਂ ਤਾਂ ਜਿਹੜਾ ਹੈ ਜੜ੍ਹਾਂ ਲਾ ਲੈਂਦੇ ਹਾਂ ਜਿੱਥੇ ਵੀ ਜਾਂਦੇ ਹਾਂ। ਆਪਾਂ 47 ਤੋਂ ਬਾਅਦ ਦੇਖਿਆ, ਸੰਕਟ ਆਇਆ ਹੈ, ਤੇ ਪਰ ਐਡਾ ਵੱਡਾ ਵੀ ਨਹੀਂ ਕਿ ਅਸੀਂ ਦੁਬਾਰਾ ਨਾ ਉੱਠ ਸਕੀਏ। ਇਹ ਜਿਹੜਾ ਦੁਸਾਂਝਾਂ ਦਾ ਦਿਲਜੀਤ ਹੈ, ਇਹ ਪੰਜਾਬ ਦੀ ਸਾਈਕੀ ਨੂੰ ਸਮਝਦਾ। ਕਿ ਵੈਸੇ ਵੀ ਉਹ ਜਿਵੇਂ ਗਾਉਣ ਵੇਲੇ ਪੰਜਾਬੀਆਂ ਦੀ ਗੱਲ ਕਰਦਾ ਹੈ ਕਿ ਆ ਗਏ ਉਹ ਪੰਜਾਬੀ, ਉਹਨੇ ਪੰਜਾਬੀਆਂ ਦਾ ਕਾਫੀ ਮਾਣ ਵਧਾਇਆ ਹੈ। ਖੈਰ, ਮੈਂ ਜਿਹੜੀ ਅੱਜ ਇਹ ਹੜ੍ਹਾਂ ਬਾਰੇ ਉਹਨੇ ਗੱਲ ਕੀਤੀ ਹੈ, ਇੱਕ ਤਾਂ ਤੁਹਾਡੀ ਉਹਦੀ ਟਿੱਪਣੀ ਮੈਨੂੰ ਵੀ ਚੰਗੀ ਲੱਗੀ ਹੈ, ਸ਼ਾਇਦ ਤੁਹਾਨੂੰ ਵੀ ਚੰਗੀ ਲੱਗੇ। ਲੋੜ ਹੈ ਇਸ ਗੱਲ ਦੀ, ਜਿਹੜੀ ਗੱਲ ਉਹਨੇ ਕੀਤੀ ਹੈ, ਮੈਂ ਉਹ ਤੁਹਾਨੂੰ ਸੁਣਾਉਣਾ, ਫਿਰ ਮੈਂ ਥੋੜ੍ਹੀ ਆਪਣੀ ਟਿੱਪਣੀ ਵੀ ਕਰਦਾ। ਤੇ ਲੇਕਿਨ ਉਸ ਤੋਂ ਪਹਿਲਾਂ ਮੈਂ ਆਪਣੀ ਉਹੀ ਗੱਲ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਤਾਂ ਪਲੀਜ਼ ਕਰ ਲਵੋ। ਦੇਖੋ, ਦਿਲਜੀਤ ਕਹਿੰਦਾ ਹੈ कि आज मैं हिंदी में बात करूंगा ताकि मेरी बात सभी तक पहुंच सके। ਪੰਜਾਬ के हालात बाढ़ की वजह से बहुत खराब हैं। लोगों के घर बह चुके हैं, फसलें तबाह हो चुकी हैं, गाय भैंस मर चुके हैं। ਹਿੰਦੀ ਚ ਕਹਿ ਰਿਹਾ हूं, उनकी जिंदगी बर्बाद हो चुकी है।
ਪੰਜਾਬ ਜ਼ਖਮੀ ਹੈ ਪਰ ਹਾਰਾ ਨਹੀਂ ਹੈ। हम ਪੰਜਾਬ की गोद से उठे हैं, ਪੰਜਾਬ ने हमें गोद लिया है और हम ਪੰਜਾਬ की गोद में ही मरना है। जितने भी पीड़ित परिवार हैं, हम उनके साथ हैं। राशन पानी देकर बात खत्म नहीं होगी। जब तक उनकी जिंदगी दोबारा शुरू नहीं होगी, हम तब तक उनके साथ खड़े हैं। ਇਹ ਗੱਲ ਆ ਅਸਲ। ਹੁਣੀ ਤਾਂ ਗੱਲ ਸ਼ੁਰੂ ਹੋਣੀ ਹੈ, ਜਦੋਂ ਮੁੜ ਵਸੇਬਾ ਹੋਣਾ ਨਾ, ਉਦੋਂ ਕਹਾਣੀ ਚੱਲਣੀ ਹੈ। ਉਹਦੇ ਬਾਰੇ ਅਸਲ ਕਹਿ ਰਹੇ ਨੇ। ਦਿਲਜੀਤ ਇਹ ਕਹਿੰਦਾ, ਦੇਖੋ, ਜਿਹੜੇ ਵੀ ਲੋਕ ਲੱਗੇ, ਦਿਲਜੀਤ ਦੇ ਸ਼ਬਦਾਂ 'ਚ ਕਹਿ ਦਿੰਦਾ, ਲੋਕ आगे लोकल एनजीओ और मीडिया की, जो लोग काम कर रहे हैं, एनजीओज काम कर रही है, मीडिया काम कर रहा है, उनकी मैं प्रशंसा करता हूँ। ਉਹਨਾਂ ਨੇ ਆ ਕੇ ਅੱਗੇ ਨਾ ਲੋਕਾਂ ਦੀ ਮਦਦ ਕੀਤੀ ਹੈ, ਇਹ ਗੱਲ ਉਹਦੀ ਠੀਕ ਹੈ। ਫਿਰ ਅੱਗੇ ਜਾ ਕੇ ਉਹ ਇਹ ਕਹਿੰਦਾ ਕਿ ਮੈਂ ਬਹੁਤ ਸਾਰੇ ਲੋਕਾਂ ਨੂੰ ਕਿਹਾ, ਕਾਰਪੋਰੇਟ ਵਾਲਿਆਂ ਨੂੰ, ਉਹ ਸਾਰੇ ਤਿਆਰ ਨੇ। ਤੇ ਉਹ ਇਹ ਕਹਿੰਦਾ ਕਿ ਮੁਸੀਬਤਾਂ ਆਉਂਦੀਆਂ ਰਹਿੰਦੀਆਂ ਨੇ, ਅਸੀਂ ਮੁਸੀਬਤਾਂ ਚੋਂ ਨਿਕਲਾਂਗੇ, ਇਹ ਉਹਦਾ ਕਹਿਣਾ ਹੈ। ਖੈਰ, ਇਹ ਉਹਨੇ ਦਿਲਜੀਤ ਨੇ ਕਿਹਾ। ਵੈਸੇ ਇਹ ਜਿਹੜੀ ਵੀਡੀਓ 'ਚ ਮੈਂ ਦੇਖ ਰਿਹਾ ਜਾਂ ਜਿਹੜੀ ਮੈਂ ਗੱਲ ਕਰਨੀ ਹੈ, ਉਹ ਦਿਲਜੀਤ ਦਾ ਤਾਂ ਇੱਕ ਬਹਾਨਾ ਹੈ, ਸੱਚਮੁੱਚ ਹੀ ਲੋੜ ਇਹੀ ਹੈ। ਹੁਣ ਜਿਹੜੇ ਲੋਕ ਇਹ ਕਹਿੰਦੇ ਨੇ ਨਾ ਆਪਾਂ ਨੂੰ ਕਿ ਜੀ ਅਸੀਂ ਆਵਾਂਗੇ, ਆ ਗਏ ਜੀ ਕੱਲ੍ਹ ਸ਼ਿਵਰਾਜ ਚੌਹਾਨ ਜੀ, ਭਾਈ ਗੱਲ ਸੁਣੋ, ਸਿਆਸਤ ਤੋਂ ਬਿਨਾਂ ਕੀ ਹੈ ਜੀ ਇੱਥੇ? ਕਿਹੜੀ ਗੱਲ ਨਹੀਂ? ਆਪ ਆ ਕੇ ਉਹੀ ਗੱਲ ਕਹੀ ਹੈ ਕਿ ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਆ ਗਈਆਂ ਨੇ, ਉਹ ਇਹਦਾ ਜਾਇਜ਼ਾ ਲੈ ਕੇ ਦੱਸੋ, ਫਿਰ ਤੁਸੀਂ ਕੀ ਕਰਨ ਆਏ ਹੋ? ਮੈਨੂੰ ਪਹਿਲਾਂ ਕਹਿੰਦੇ ਮੈਨੂੰ ਪ੍ਰਧਾਨ ਮੰਤਰੀ ਨੇ ਭੇਜਿਆ, ਉਹ ਕਹਿੰਦੇ ਮੈਂ ਉਹਨਾਂ ਨੂੰ ਰਿਪੋਰਟ ਦੇਵਾਂਗਾ, ਮੈਂ ਜਾਇਜ਼ਾ ਲੈਣ ਆਇਆ। ਆਪ ਆ ਕੇ ਕਹਿੰਦੇ ਟੀਮਾਂ ਜਾਇਜ਼ਾ ਲੈ ਰਹੀਆਂ ਨੇ, ਦਿੱਤਾ ਤਾਂ ਕੁਛ ਨਹੀਂ। ਜਿਹੜੀ ਇਸ ਤਰ੍ਹਾਂ ਜਿਹੜੇ ਸਿਆਸੀ ਲੋਕ ਤਾਂ ਸਿਆਸੀ ਰੋਟੀਆਂ ਸੇਕ ਰਹੇ ਨੇ, ਹਾਜ਼ਰੀਆਂ ਲਵਾ ਰਹੇ ਨੇ। ਤੇ ਮੈਨੂੰ ਚੰਗਾ ਲੱਗਿਆ। ਦੇਖੋ, ਮੈਂ ਨਹੀਂ ਕਹਿੰਦਾ ਮੈਂ ਸਾਰੇ ਪਰ, ਮੈਂ ਤਾਂ ਬਹੁਤ ਸਾਰੀਆਂ ਐਨਜੀਓ ਜਿਹਦਾ ਦਾ ਜ਼ਿਕਰ ਕੀਤਾ, ਜਿਹੜੇ ਲੱਗੇ ਨੇ, ਸਿੱਖ ਏਡਸ ਵਾਲੇ ਨੇ, ਖਾਲਸਾ ਏਡਸ ਵਾਲੇ ਨੇ, ਫਾਊਂਡੇਸ਼ਨ ਹੈ, ਹੇਮਕੁੰਟ ਫਾਊਂਡੇਸ਼ਨ ਹੈ, ਯੂਨਾਈਟਿਡ ਸਿੱਖਸ ਵਾਲੇ ਨੇ, ਈਵਨ ਐਸਜੀਪੀਸੀ ਵੀ ਹੈ। ਐਵੇਂ ਆਪਾਂ ਸਿਆਸੀ ਤੌਰ ਤੇ ਜੋ ਮਰਜ਼ੀ ਕਹੀਏ ਕਿ ਜੀ ਸ਼੍ਰੋਮਣੀ ਅਕਾਲੀ ਦਲ ਦਾ ਵਿੰਗ ਹੈ ਜਾਂ ਕੁਛ ਹੈ, ਉਹ ਵੀ ਹੈ। ਬਹੁਤ ਸਾਰੇ ਲੋਕਲ ਐਨਜੀਓ ਲੱਗੀਆਂ ਨੇ, ਬਹੁਤ ਸਾਰੇ ਲੋਕ ਆਪਣੇ ਆਪ ਆਏ ਨੇ। ਕੱਲ੍ਹ ਮੈਂ ਦੇਖ ਰਿਹਾ ਸੀ, ਗੋਤਾਖੋਰ ਆ ਕਹਿੰਦਾ ਵੀ 4-5 ਦਿਨ ਇੱਥੇ ਆ ਭਾਈ, ਮੈਂ ਆਪਦਾ ਪੂਰਾ ਪ੍ਰਬੰਧ ਕਰਕੇ ਆਇਆ ਆਪਦੀ ਟੀਮ ਦੇ ਨਾਲ। ਉੱਤੇ ਉੱਤੇ ਤਾਂ ਸਾਰੇ ਕਰੀ ਜਾਂਦੇ ਨੇ ਕਿਸ਼ਤੀਆਂ ਨਾਲ, ਜੇ ਕਦੇ ਥੱਲੇ ਵੀ ਕੋਈ ਚੀਜ਼ ਲੱਭਣੀ ਹੈ, ਮੈਂ ਤਿਆਰ ਬੈਠਾ।
ਜਿਹੜੇ ਲੋਕ ਆ ਰਹੇ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਮੈਂ ਜਿਹੜੇ ਜਿਹੜੇ ਕਲਾਕਾਰ ਮੈਨੂੰ ਚੰਗੇ ਲੱਗੇ ਅੱਜ ਹਰਫ ਚੀਮਾ ਦੀ ਇਹ ਗੱਲ ਕਿ ਜੀ ਇਹਨਾਂ ਲੋਕਾਂ ਦੇ ਸਿਰ ਤੇ ਤਾਂ ਅਸੀਂ ਬਣੇ ਆ, ਇਹ ਅਖਾੜੇ ਲਾਉਂਦੇ ਨੇ ਤਾਂ ਸਾਡੇ ਕੋਲ ਪੈਸਾ ਆਉਂਦਾ, ਤੇ ਫਿਰ ਅਸੀਂ ਜੇ ਇਹਨਾਂ ਨੂੰ ਦੇ ਦਈਏ ਤਾਂ ਇਹਦੇ 'ਚ ਕੀ ਹੈ? ਸਾਡਾ ਵੀ ਤਾਂ ਫਰਜ਼ ਬਣਦਾ, ਬਿਲਕੁਲ ਬਣਦਾ। ਬਥੇਰਾ ਪੈਸਾ, ਜਿਹੜੀ ਅੱਜ ਕੱਲ੍ਹ ਐਂਟਰਟੇਨਮੈਂਟ ਇੰਡਸਟਰੀ 'ਚ ਹੀ ਪੈਸਾ ਜ਼ਿਆਦਾ ਹੈ, ਤੇ ਉਹਦੇ 'ਚ ਇਹ ਵੱਖਰੀ ਗੱਲ ਹੈ ਕਿ ਕਈ ਐਂਟਰਟੇਨਮੈਂਟ ਇੰਡਸਟਰੀ 'ਚੋਂ ਮਾਨ ਵਰਗੇ ਇੱਧਰ ਆ ਗਏ। ਜੇ ਤਾਂ ਪੈਸਾ ਹੀ ਕਮਾਉਣਾ ਹੁੰਦਾ, ਭਗਵੰਤ ਮਾਨ ਦੀ ਇਹ ਗੱਲ ਤਾਂ ਠੀਕ ਹੈ, ਫਿਰ ਤਾਂ ਉੱਧਰ ਜ਼ਿਆਦਾ ਸੀ। ਤੇ ਬੰਦਾ ਇਕੱਲਾ ਪੈਸਾ ਥੋੜ੍ਹੀ ਕਮਾਉਂਦਾ ਹੈ, ਉਹਨੂੰ ਪਾਵਰ ਵੀ ਚਾਹੀਦੀ ਹੈ, ਸੱਤਾ ਵੀ ਚਾਹੀਦੀ ਹੈ। ਤਾਂ ਕਈ ਵਾਰੀ ਬੰਦਾ ਸੱਤਾ ਲਈ ਆ ਜਾਂਦਾ, ਕਈ ਵਾਰੀ ਸ਼ੋਹਰਤ ਉੱਧਰ ਹੈ ਤੇ ਸੱਤਾ ਇੱਧਰ ਕਮਾ ਲਓ, ਇਹ ਵੀ ਕੰਮ ਚੱਲਦੇ ਨੇ। ਖੈਰ, ਆਪਾਂ ਪੰਜਾਬ ਦੇ ਹੜ੍ਹਾਂ ਦੀ ਗੱਲ ਕਰ ਰਹੇ ਸੀ, ਤਾਂ ਉਹਦੇ ਵਿੱਚ ਸਾਰੇ ਲੱਗੇ ਨੇ। ਆਪਾਂ ਅਕਸਰ ਕਹਿੰਦੇ ਹਾਂ ਪੰਜਾਬ 'ਚ ਇੰਨੇ ਡੇਰੇ ਖੁੱਲ੍ਹ ਗਏ ਜੀ, ਪੰਜਾਬ 'ਚ। ਆਪਾਂ ਕਰਦੇ ਹਾਂ ਗੱਲ, ਬਿਲਕੁਲ ਗੱਲ ਮੈਂ ਵੀ ਕਰਦਾ ਕਿ ਜੇ ਸਿੱਖਾਂ 'ਚ ਜਾਤ ਪਾਤ ਖਤਮ ਹੋਈ ਹੁੰਦੀ ਤਾਂ ਆਹ ਡੇਰੇ ਨਾ ਖੁੱਲ੍ਹਦੇ। ਬਹੁਤ ਵਾਰ ਇਹ ਗੱਲ ਕੀਤੀ ਹੈ, ਕਨਵਰਸ਼ਨ ਹੋ ਰਹੀ ਹੈ, ਪਰ ਜੋ ਵੀ ਹੈ, ਇਹਨਾਂ ਦਿਨਾਂ 'ਚ ਜਿੱਥੇ ਵੀ ਕੋਈ ਸੰਤ ਬੈਠਾ ਹੈ, ਉਹ ਡੇਰੇਦਾਰ ਹੈ, ਉਹ ਕੰਮ ਕਰ ਰਿਹਾ। ਤੋ ਇਹ ਸਾਰੇ ਲੱਗੇ ਨੇ, ਇਹਨਾਂ ਦੀ ਪ੍ਰਸ਼ੰਸਾ ਇਸ ਕਰਕੇ ਕਰਨੀ ਬਣਦੀ ਹੈ। ਤੇ ਦੂਜੇ ਪਾਸੇ ਜਿਹੜੀ ਗੱਲ ਤੋਂ ਮੈਂ ਗੱਲ, ਇਹ ਤਾਂ 25 ਲੱਖ ਤੋਂ ਸ਼ੁਰੂ ਹੋਇਆ ਸੀ। ਗੁਰਦਾਸ ਮਾਨ ਸਭ ਤੋਂ ਪਹਿਲਾਂ ਉਹਨੇ ਐਲਾਨ ਕੀਤਾ ਕਿ ਮੈਂ 25 ਲੱਖ ਦਿੰਦਾ। ਤੇ ਫਿਰ ਕੋਈ ਆਪ ਸਤਿੰਦਰ ਸਰਤਾਜ ਦੀ ਫਾਊਂਡੇਸ਼ਨ, ਦਿਲਜੀਤ ਦੋਸਾਂਝ ਜੀ ਦਾ ਮੈਂ ਜ਼ਿਕਰ ਕੀਤਾ, ਇਹਨੇ 10 ਪਿੰਡ ਗੋਦ ਲੈ ਲਏ। ਤੇ ਉਦੋਂ ਬਾਅਦ ਤਾਂ ਫਿਰ ਹੁਣ ਜਿਹੜਾ ਮਨਕੀਰਤ ਔਲਖ ਕਹਿੰਦਾ ਕਿ ਮੈਂ 5 ਕਰੋੜ ਦਿੰਦਾ, ਪਰ ਮੈਨੂੰ ਲੱਗਦਾ ਜਿਵੇਂ ਉਹ ਕੱਲ੍ਹ ਗੱਲ ਜੀ ਗੋਲ ਕਰ ਰਿਹਾ ਸੀ ਕਿ ਜੀ ਮੈਂ ਆਹ ਪ੍ਰੀਤ ਟਰੈਕਟਰ ਵਾਲੇ ਜੀ, ਇਹ ਸਾਡਾ ਭਰਾ ਹੈ ਜੀ, ਟਰੈਕਟਰ ਫ੍ਰੀ ਕਰਾਂਗੇ, ਉਹਦੇ 'ਚ ਮੈਨੂੰ ਲੱਗਦਾ ਕੋਈ ਜਦੋਂ ਦਿਓ ਦੇਖਾਂਗੇ। ਤੇ ਬਾਕੀ ਸਾਰੇ ਆਪਣੇ ਆਪਣੀ ਥਾਂ ਤੇ ਸਾਰੇ ਲੱਗਣ, ਕੋਈ ਜਾ ਕੇ ਦਵਾਈਆਂ ਵੰਡ ਰਿਹਾ, ਕੋਈ ਜਿਹੜਾ ਸਿਰਫ ਜ਼ੁਬਾਨੀ ਆ ਰੈਪਰ ਬਾਦਸ਼ਾਹ, ਉਹ ਜ਼ੁਬਾਨੀ ਗੱਲ ਕਰਤੀ ਜੀ, ਮੈਂ ਵੀ ਪੰਜਾਬ ਕਾ ਹੂੰ ਜੀ, ਮੇਰਾ ਵੀ ਗਾਉਂ ਹੈ। ਸਾਰੇ ਉਹ ਜਿੰਨਾ ਜਿਹਦਾ ਦਿਲ ਕਰਦਾ ਕਰ ਰਹੇ ਨੇ, ਲੇਕਿਨ ਜਿਹੜੇ ਗਰਾਊਂਡ ਤੇ ਕੰਮ ਕਰ ਰਹੇ ਨੇ ਉਹਨਾਂ ਦੀ ਸੱਚਮੁੱਚ ਹੀ ਪ੍ਰਸ਼ੰਸਾ ਕਰਨੀ ਬਣਦੀ ਹੈ। ਮੈਂ ਤਾਂ ਸਿਰਫ ਇਹ ਕਹਿਣਾ ਚਾਹੁੰਦਾ ਸੀ ਇਹ ਦਿਲਜੀਤ ਦੇ ਹਵਾਲੇ ਨਾਲ ਕਿ ਪੰਜਾਬ ਤੇ ਮੁਸ਼ਕਲਾਂ ਸੱਚਮੁੱਚ ਹੀ ਬਹੁਤ ਆਉਂਦੀਆਂ ਰਹੀਆਂ ਨੇ, ਲੇਕਿਨ ਪੰਜਾਬ ਹਮੇਸ਼ਾ ਉੱਠਿਆ। ਤੇ ਕੱਲ੍ਹ ਮੈਨੂੰ ਚੰਗੀ ਗੱਲ ਲੱਗੀ ਇੱਕ ਬੰਦੇ ਦੀ, ਜਿਹੜਾ ਇਹ ਕਹਿ ਰਿਹਾ ਸੀ ਕਿ ਜੀ ਜਦੋਂ ਮੇਰਾ ਸਭ ਕੁਝ ਤਬਾਹ ਹੋ ਗਿਆ, ਮੈਂ ਕੁੜੀਆਂ ਦੇ ਵਿਆਹ ਕਰਨੇ ਸੀ, ਕੁਝ ਨਹੀਂ ਬਚਿਆ, ਪਰ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਵੱਲ ਦੇਖ ਲਿਆ ਤੇ ਮੈਂ ਕੋਈ ਗੱਲ ਨਹੀਂ, ਉਹਨਾਂ ਦਾ ਜੋ ਕੁਝ ਉਹਨਾਂ ਨੇ ਦੇਖਿਆ, ਅਸੀਂ ਉਹਨਾਂ ਦੇ ਮੁਕਾਬਲੇ ਕੀ ਹੈ। ਮੇਰੇ ਗੱਲ ਯਾਦ ਆ ਗਈ ਪਿਆਰੇ ਦਰਸ਼ਕੋ, ਇੱਕ ਮੇਰਾ ਮਿੱਤਰ, ਉਹਦਾ ਵੇਅਰ ਹਾਊਸ ਸੀ ਇੰਗਲੈਂਡ 'ਚ, ਉਹਨੂੰ ਲੱਗ ਗਈ ਅੱਗ।
ਉਹ ਹੋ ਗਿਆ ਬਿਲਕੁਲ, ਇੰਸ਼ੋਰੈਂਸ ਹੋਈ ਨਹੀਂ ਹੋਈ ਸੀ, ਸੜਕ ਤੇ ਆ ਗਿਆ। ਉਹ ਕਹਿੰਦਾ ਵੀ ਮੈਂ ਸੋਚ ਲਿਆ ਵੀ ਹੁਣ ਕੁਛ ਨਹੀਂ, ਇੰਨੀ ਮਿਹਨਤ ਨਾਲ ਪੈਸਾ ਘਰੋਂ ਆ ਕੇ ਬੱਚਿਆਂ ਤੋਂ ਦੂਰ ਰਹਿ ਕੇ ਬਣਾਇਆ ਸੀ, ਹੁਣ ਮੇਰੇ ਕੋਲ ਕੀ ਹੈ? ਕਹਿੰਦਾ ਮੈਂ ਸੋਚਿਆ ਵੀ ਚਲੋ ਹੁਣ ਮੇਰੇ ਕੋਲ ਕੋਈ ਚਾਰਾ ਨਹੀਂ, ਖੁਦਕੁਸ਼ੀ ਕਰਦੇ। ਮੇਰਾ ਕਹਿੰਦਾ ਮੈਂ ਮਨ ਆਪ ਦੱਸ ਰਿਹਾ, ਮਾਨਸਿਕ ਤੌਰ ਤੇ ਕਹਿੰਦਾ ਮੈਂ ਤਿਆਰ ਹੋ ਗਿਆ। ਤੇ ਕਹਿੰਦਾ ਜਦੋਂ ਮੈਂ ਇਹ ਸਾਰਾ ਕੁਝ ਕਰ ਰਿਹਾ ਸੀ, ਅਚਾਨਕ ਹੀ ਕਹਿੰਦਾ ਮੈਂ ਘਰ 'ਚ ਫੋਟੋ ਲਾਈ ਹੋਈ ਗੁਰੂ ਗੋਬਿੰਦ ਸਿੰਘ ਦੀ, ਤੇ ਮੇਰੇ ਧਿਆਨ ਉੱਧਰ ਨੂੰ ਚਲਿਆ ਗਿਆ। ਕਹਿੰਦਾ ਮੈਂ ਸੋਚਿਆ ਕਿ ਅਨੰਦਪੁਰ ਸਾਹਿਬ ਦੇ ਵਿੱਚ ਉਹਨਾਂ ਵੇਲੇ 'ਚ ਹਾਥੀ ਹੋਣਾ ਆਪਣੇ ਆਪ 'ਚ ਹੀ, ਜਿਵੇਂ ਅੱਜ ਕਹਿ ਦਈਏ ਆਪਣੇ ਜਹਾਜ਼ ਰੱਖੇ ਹੋਏ ਨੇ, ਇੰਨਾ ਅਮੀਰ, ਮਤਲਬ ਕੀ ਨਹੀਂ ਸੀ ਅਨੰਦਪੁਰ ਸਾਹਿਬ ਦੇ ਕੋਲ, ਗੁਰੂ ਗੋਬਿੰਦ ਸਿੰਘ ਕੋਲ। ਤੇ ਕੁਛ ਦਿਨਾਂ ਬਾਅਦ ਆਪਾਂ ਮਾਛੀਵਾੜੇ ਦੇਖਦੇ ਉਹਨਾਂ ਨੂੰ, ਨੰਗੇ ਪੈਰ ਢਿੱਡ ਦਾ ਸਰ੍ਹਾਣਾ, ਚਾਰੇ ਬੱਚੇ, ਮਾਂ ਪਿਓ ਪਹਿਲਾਂ। ਏਦੂੰ ਵੱਡਾ ਕਹਿੰਦਾ ਨੁਕਸਾਨ ਕੀ ਹੋ ਸਕਦਾ, ਕੁਛ ਵੀ ਨਹੀਂ ਬਚਿਆ ਸੀ। ਲੇਕਿਨ ਤੇ ਕਹਿੰਦਾ ਜਦੋਂ ਮੈਂ ਗੁਰੂ ਨੂੰ ਦੇਖਿਆ ਤੇ ਮੈਂ ਸੋਚਿਆ ਵੀ ਉਹ ਤੋਂ ਬਾਅਦ ਕੀ ਹੋਇਆ? ਕਹਿੰਦਾ ਨਿਕਲਿਆ ਕੀ? ਜਿੱਤਨਾਮਾ। ਜਿਹੜਾ ਮਤਲਬ ਇਸ ਹਾਲਾਤ ਦੇ ਵਿੱਚ ਵੀ ਜ਼ਫਰਨਾਮੇ ਦੀ ਗੱਲ ਕਰਦਾ, ਤੇ ਉਹ ਗੁਰੂ ਦਾ, ਅਸੀਂ ਸਿੱਖ ਹਾਂ, ਸਾਡਾ ਕੀ ਨੁਕਸਾਨ ਹੋਇਆ? ਕਹਿੰਦਾ ਯਾਰ ਮੈਂ ਕੈਂਸਲ ਕਰਤਾ ਮਰਨਾ, ਤੇ ਹੁਣ ਕਹਿੰਦਾ ਦੇਖ ਦੁਬਾਰਾ ਸਾਰਾ ਕੁਛ ਹੋ ਗਿਆ। ਸੋ ਇਹ ਤਾਂ ਕੁਛ ਵੀ ਨਹੀਂ ਫਿਰ ਤਾਂ, ਜੇ ਆਪਾਂ ਉਸ ਪਾਸੇ ਨੂੰ ਦੇਖੀਏ, ਸਾਨੂੰ ਤਾਂ ਨੁਕਸਾਨ ਹੋਇਆ, ਇਹਦੇ 'ਚ ਕੋਈ ਗੱਲ, ਦੁੱਖ ਹੁੰਦਾ ਹੈ, ਇਹ ਵੀ 'ਚ ਕੋਈ ਦੋ ਰਾਵਾਂ ਨਹੀਂ, ਲੇਕਿਨ ਇਹ ਦੁੱਖ ਚੋਂ ਆਪਾਂ ਨਿਕਲ ਜਾਣਾ ਅੱਗੇ। ਇਹ ਗੱਲ ਮੈਨੂੰ ਉਹਦੀ ਚੰਗੀ ਲੱਗੀ ਹੈ। ਦਿਲਜੀਤ ਚੀਮਾ ਦਾ, ਦਿਲਜੀਤ ਦੋਸਾਂਝ ਦਾ ਇਹ ਕਹਿਣਾ ਕਿ ਅਸੀਂ ਜ਼ਖਮੀ ਹੋਏ ਹਾਂ, ਹਾਰੇ ਨਹੀਂ, ਇਹ ਠੀਕ ਹੈ। ਕਿਸੇ ਵੀ ਉਮਰ 'ਚ ਕੋਈ ਵੀ ਬੰਦਾ ਵਧੀਆ ਗੱਲ ਕਰ ਸਕਦਾ ਹੈ। ਤੇ ਦਿਲਜੀਤ ਜੋ ਮਰਜ਼ੀ ਗਾਣੇ ਗਾਵੇ, ਮੈਂ ਇੰਨੇ ਤਾਂ ਨਹੀਂ ਮੈਂ ਸੁਣਦਾ ਪੰਜਾਬੀ, ਜਿਹੜੇ ਆ ਇਹਨਾਂ ਦੇ ਜਿਹੜੇ ਨਵੇਂ ਸਿੰਗਰ ਨੇ, ਪੁਰਾਣੇ ਤਾਂ ਮੈਨੂੰ ਚੰਗੇ ਲੱਗਦੇ ਨੇ, ਲੇਕਿਨ ਇਹ ਉਹਦੀ ਗੱਲ ਮੈਨੂੰ ਬਹੁਤ ਚੰਗੀ ਲੱਗੀ ਵੀ ਇਹ ਜਾਂ ਉਹਦਾ ਜਿਹੜਾ ਸ਼ੋਆਂ 'ਚ ਆ ਕੇ ਕਹਿੰਦਾ ਪੰਜਾਬੀ ਆ ਗਏ ਹੋਏ ਪੰਜਾਬੀਆਂ ਦੀ, ਫਿਰ ਜਾਂ ਇੱਕੋ ਹੀ ਬੰਦਾ ਮੈਨੂੰ ਲੱਗਿਆ ਜਿਹੜੇ ਨੇ ਪੱਗ ਨਾਲ ਐਕਟਿੰਗ ਕੀਤੀ, ਬਾਲੀਵੁੱਡ 'ਚ ਵੀ ਪਾਪੂਲਰ ਹੋਇਆ, ਇੱਧਰ ਵੀ ਪਾਪੂਲਰ ਆ, ਪੰਜਾਬੀ ਫਿਲਮਾਂ 'ਚ, ਗਾਣਿਆਂ 'ਚ ਵੀ। ਤੇ ਉਹ ਬੰਦਾ ਈਵਨ ਫੈਸ਼ਨ ਸ਼ੋਅ ਜਿਹੜਾ ਅਮਰੀਕਾ 'ਚ, ਉਹਦੇ 'ਚ ਵੀ ਉਹ ਸਰਦਾਰ ਬਣ ਕੇ ਗਿਆ। ਤੋ ਹੈ ਹੀ ਹੈ ਸਰਦਾਰ, ਬਣ ਕੇ ਕੀ ਜਾਣਾ, ਯਾਨੀ ਉਹਦੇ ਤੇ ਮਾਣ ਤਾਂ ਪਹਿਲਾਂ ਹੀ ਹੁੰਦਾ ਸੀ। ਇਹ ਗੱਲ ਸੁਣ ਕੇ ਮੈਨੂੰ ਹੋਰ ਵੀ ਮਾਣ ਹੋਇਆ ਤੇ ਮੈਨੂੰ ਲੱਗਦਾ ਕਿ ਲੋਕ ਬਾਕੀ ਜਿਹੜੇ ਕਰ ਸਕਦੇ ਨੇ ਹੜ੍ਹ ਪੀੜਤਾਂ ਦੀ ਮਦਦ, ਉਹ ਜ਼ਰੂਰ ਅੱਗੇ ਆਉਣਗੇ। ਤੇ ਆਪਾਂ ਨੇ ਤੇ ਮੁੜ ਵਸੇਬੇ ਦੀ ਜਿਹੜੀ ਗੱਲ ਆ, ਉਹਦੇ ਵੱਲ ਨੂੰ ਜ਼ਿਆਦਾ ਧਿਆਨ ਦੇ, ਨੁਕਸਾਨ ਨੂੰ ਉਹਦੀ ਭਰਪਾਈ ਕਰਨ ਦੀ ਲੋੜ ਆ। ਹੁਣ ਅੱਜ ਥੋੜ੍ਹੀ ਜਿਹੀ ਰਾਹਤ ਵਾਲੀ ਗੱਲ ਹੈ। ਇੱਕ ਤਾਂ ਹੁਣ ਤੁਹਾਡੇ ਸਾਹਮਣੇ ਹੈ ਕਿ ਅੱਗੇ ਨਾਲੋਂ ਮੌਸਮ 5 ਦਿਨ ਲਈ ਕੋਈ ਅਲਰਟ ਨਹੀਂ। ਦੂਜਾ ਇਹ ਵੀ ਹੈ ਕਿ ਭਾਵੇਂ ਥੋੜ੍ਹੇ ਸਹੀ ਘਟਣਾ ਸ਼ੁਰੂ ਹੋਇਆ, ਘੱਟੋ ਘੱਟ ਵਧਿਆ ਨਹੀਂ ਨਾ, ਇਹਦਾ ਮਤਲਬ ਕਿ ਹੁਣ ਮੋੜਾ ਪੈਣਾ ਸ਼ੁਰੂ ਹੋ ਗਿਆ। ਮੋੜੇ ਤੋਂ ਬਾਅਦ ਬਿਮਾਰੀਆਂ ਤੋਂ ਕਿਵੇਂ ਬਚਣਾ ਹੈ ਤੇ ਜਿਹੜੇ ਨੁਕਸਾਨ ਹੋਇਆ ਉਹਦੀ ਭਰਪਾਈ ਕਿਵੇਂ ਕਰਨੀ ਹੈ, ਸਰਕਾਰਾਂ ਕੀ ਕਰਦੀਆਂ ਨੇ, ਸਰਕਾਰਾਂ ਤੋਂ ਕਿਵੇਂ ਲੈਣਾ ਹੈ ਮੁਆਵਜ਼ਾ। ਹੁਣ ਤੱਕ ਸਰਕਾਰਾਂ ਨੂੰ ਰੋਟੀ ਖਵਾਉਂਦੇ ਰਹੇ ਤੇ ਹੁਣ ਪੰਜਾਬ ਨੂੰ ਕੀ ਦਿੰਦੀ ਹੈ ਸਰਕਾਰ? ਇਹ ਸਾਰੀਆਂ ਗੱਲਾਂ ਆਉਣ ਵਾਲੇ ਟਾਈਮ 'ਚ ਆਪਾਂ ਦੇਖਣੀਆਂ ਨੇ। ਫਿਲਹਾਲ ਤਾਂ ਜ਼ਖਮੀ ਹੋਇਆ, ਹਾਰਿਆ ਨਹੀਂ ਪੰਜਾਬ, ਨਾ ਹੀ ਕਦੇ ਹਾਰੂਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।